ਕੋਈ ਤਾਂ ਰਿਸੋਰਸ ਬਚਿਆ ਪਾਣੀ ਦਾ, ਤੇ ਉਹ ਵੀ ਜਦੋਂ ਖੋਹਣ ਦੀ ਗੱਲ ਹੁੰਦੀ ਹੈ ਤੇ ਸਿਆਸਤ ਬੜੀ ਹੋਈ ਹੁਣ ਤੱਕ। ਪਰ ਹੁਣ ਜਿਹੜੇ ਸਟੈਂਡ ਲਏ ਜਾ ਰਹੇ ਨੇ ਉਸ ਦੇ ਬਾਰੇ ਤੇ ਅਦਾਲਤੀ ਕਾਰਵਾਈਆਂ ਦੇ ਬਾਰੇ ਤਾਜ਼ਾ ਅਪਡੇਟ ਕੀ ਹੈ? ਖਾਸ ਕਰਕੇ BBMB ਨੂੰ ਲੈ ਕੇ ਦਾਅਵਾ ਆਪੋ ਆਪਣਾ ਹਰੇਕ ਕੋਈ ਕਰ ਰਿਹਾ।
ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਮਸਲਾ BBMB ਵਾਲਾ, ਭਾਖੜਾ ਬਿਆਸ ਪ੍ਰਬੰਧਨ ਬੋਰਡ ਆ, ਦੇਖੋ ਸਾਡਾ ਪਾਣੀ ਖੋਹਣ ਦਾ ਯਤਨ ਕੀਤਾ ਗਿਆ। ਮੁੱਖ ਮੰਤਰੀ Bhagwant Mann ਉਹਨੀ ਖੁਦ ਉਹਨਾਂ 2-3 ਦਫਾ ਜਾਣਾ ਪਿਆ, ਕੇਸ ਹਾਈ ਕੋਰਟ ਦੇ ਵਿੱਚ ਆ। ਪਰ ਸਵਾਲ ਹੈ ਕਿ ਜਦ ਅਸੀਂ 8500 ਮੰਗ ਰਹੇ ਸੀ, 4000 ਦੇਣ ਨੂੰ ਤਿਆਰ ਆ, 4000 ਅਸੀਂ ਦੇ ਦਿੱਤਾ ਹੈਗਾ, 21 ਮਈ ਨੂੰ ਤੁਹਾਨੂੰ ਫਿਰ ਓਨਾ ਹੀ ਕੋਟਾ ਮਿਲ ਜਾਣਾ। ਤੁਸੀਂ ਪੰਜਾਬ ਦੀ ਧੌਣ ਤੇ ਗੋਡਾ ਰੱਖ ਕੇ, ਪੰਜਾਬ ਦੀਆਂ ਬਾਹਾਂ ਮਰੋੜ ਕੇ ਪਾਣੀ ਨਹੀਂ ਲੈ ਸਕਦੇ। ਜਦ ਪਾਣੀ ਸਾਡਾ, ਤੁਸੀਂ ਆਪਣੇ ਹਿੱਸੇ ਦਾ ਜਿਹੜਾ ਵਾ ਉਹ ਪਾਣੀ ਤੁਸੀਂ ਵਰਤ ਬੈਠੇ ਹੋ, ਤੁਸੀਂ ਫਿਰ ਸਬਰ ਰੱਖੋ, ਸਿਦਕ ਰੱਖੋ ਨਾ ਜੀ। ਅਸੀਂ ਵੀ ਤਾਂ ਪਾਣੀ ਆਪਣੇ ਹਿਸਾਬ ਨਾਲ ਵਰਤਦੇ ਹੀ ਹਾਂ। ਹੁਣ ਦੇਖੋ, ਜਦੋਂ ਦੇਸ਼ ਦੀ ਗੱਲ ਆਈ ਹੈਗੀ ਆ, ਕਿਉਂਕਿ ਰਾਜਸਥਾਨ ਦੇ ਵਿੱਚ ਵੀ ਫੌਜ ਬੈਠੀ, ਉੱਥੇ ਪਾਣੀ ਵੱਧ ਚਾਹੀਦਾ ਸੀ, ਉਹਨਾਂ ਨੇ ਮੰਗ ਕੀਤੀ, ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਹੋਣਾਂ ਨੇ ਪਾਣੀ ਛੱਡ ਦਿੱਤਾ ਹੈਗਾ। ਤੇ ਤੁਹਾਨੂੰ ਤੇ ਅਸੀਂ ਦਿੱਤਾ ਆ ਪਾਣੀ, 4000 ਕਿਊਸਕ ਦਿੱਤਾ ਹੈਗਾ, ਪਿੱਛੇ 4500 ਰਹਿ ਗਏ, 4000 ਦੇ ਨਾਲ ਸਾਰ ਲਓ ਜਾਂ ਪਹਿਲਾਂ ਸਾਰ ਲੈਣਾ ਚਾਹੀਦਾ। ਗੱਲ ਤੇ 21 ਮਈ ਆ, ਕਿੰਨੇ ਦਿਨ ਰਹਿ ਗਏ ਹੈਗੇ ਨੇ? 5-6 ਦਿਨ ਹੀ ਰਹਿ ਗਏ, ਤੁਹਾਨੂੰ ਓਨਾ ਹੀ ਕੋਟਾ ਮਿਲ ਜਾਣਾ। ਹੁਣ ਕਿਉਂਕਿ BBM chairman high court ਵਿੱਚ ਗਏ ਤੇ ਹੁਣ ਪੰਜਾਬ ਸਰਕਾਰ ਨੇ ਹੁਣ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਚੇਅਰਮੈਨ ਦੇ ਖਿਲਾਫ ਹੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈਗੀ ਆ, ਕਿਉਂਕਿ ਚੇਅਰਮੈਨ ਤੇ ਪੰਜਾਬ ਸਰਕਾਰ ਨੇ ਕਿਹਾ ਕਿ ਇਹਨਾਂ ਨੇ ਹਾਈ ਕੋਰਟ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ। 8 ਮਈ ਨੂੰ ਅਦਾਲਤ ਦੀ ਕਾਰਵਾਈ ਦੇ ਦੌਰਾਨ ਜਿਹੜੇ ਚੇਅਰਮੈਨ ਨੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ, ਉਹਨਾਂ ਨੇ ਮੰਨਿਆ ਸੀ ਕਿ ਉਹਨਾਂ ਨੂੰ ਸਿਰਫ ਲੋਕਲ ਲੋਕਾਂ ਨੇ ਘੇਰਿਆ, ਲੇਕਿਨ ਬਾਅਦ ਚ ਉਹਨਾਂ ਨੇ ਕਿਹਾ ਕਿ ਉਲਟ ਬਿਆਨ ਦੇ ਦਿੱਤੇ ਹੈਗੇ। ਹੁਣ ਪੰਜਾਬ ਸਰਕਾਰ ਨੇ ਜਿਹੜਾ BNSS ਨਵਾਂ ਕਾਨੂੰਨ 2023 ਦੀ ਧਾਰਾ 379 ਦੇ ਤਹਿਤ ਧਾਰਾ 215 ਵਿੱਚ ਅਪਰਾਧ ਦੀ ਜਾਂਚ ਦੀ ਮੰਗ ਕੀਤੀ ਹੈ। ਔਰ ਇਹ ਵੀ ਕਿਹਾ ਗਿਆ ਕਿ ਸ਼੍ਰੀ ਤ੍ਰਿਪਾਠੀ ਅਤੇ ਸ਼੍ਰੀ ਸੰਜੀਵ ਕੁਮਾਰ, ਡਾਇਰੈਕਟਰ ਜਿਹੜਾ ਵਾਟਰ ਰੈਗੂਲੇਸ਼ਨ ਆ, ਉਹਨੇ 6 ਮਈ ਨੂੰ ਹਾਈ ਕੋਰਟ ਦੇ ਆਦੇਸ਼ ਦੀ ਜਾਣਬੁੱਝ ਕੇ ਉਲੰਘਣਾ ਕੀਤੀ ਹੈਗੀ ਆ ਔਰ ਫਿਰ ਕਾਰਵਾਈ ਦੀ ਮੰਗ ਕੀਤੀ। ਇਸ ਮਸਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਨੇ ਬੜਾ ਸਟੈਂਡ ਸਪਸ਼ਟ ਲਿਆ ਹੈਗਾ। ਅੱਜ ਮੀਟਿੰਗ ਵੀ ਦੁਬਾਰਾ ਹੋਈ ਔਰ ਅੱਜ ਹਾਲਾਂਕਿ ਬੀਤੇ ਦਿਨ ਮੁੱਖ ਮੰਤਰੀ Bhagwant Mann ਨੇ ਪੰਜਾਬ ਦੇ ਕਿਸਾਨਾਂ ਨੂੰ ਮਿਹਣਾ ਵੀ ਮਾਰਿਆ ਕਿ ਹੁਣ ਕਿਉਂ ਨਹੀਂ ਤੁਸੀਂ ਪਾਣੀਆਂ ਦੀ ਰਾਖੀ ਕਰਦੇ ਨੇ।
ਜੀ।
ਹਾਲਾਂਕਿ ਇਹ ਸਰਕਾਰਾਂ ਦਾ ਫਰਜ਼ ਹੁੰਦਾ ਪਾਣੀਆਂ ਦੀ ਰਾਖੀ ਕਰਨਾ, ਤੁਸੀਂ ਕਰ ਰਹੇ ਹੋ। ਕਿਸਾਨਾਂ ਨੂੰ ਜਦੋਂ ਲੋੜ ਪਈ, ਕਿਸਾਨ ਡੈਮ ਸੇਫਟੀ ਐਕਟ ਤੋਂ ਪਹਿਲਾਂ ਹੀ ਤੁਹਾਨੂੰ ਜਾਣੂ ਕਰਵਾ ਚੁੱਕੇ ਸੀ। ਔਰ ਕਿਸਾਨ ਏਸੀ ਦੀ ਟਰਾਲੀਆਂ 'ਚ ਲੈ ਵਾਲੇ ਨਹੀਂ ਹੈਗਾ। ਕਿਹੜਾ ਕਿਸਾਨ ਆ ਹਾੜ ਸਾਉਣੀ ਦੀਆਂ ਫਸਲਾਂ ਦੇ ਵਿੱਚ ਜਦੋਂ ਪਾਣੀ ਲਾਉਂਦੇ, ਧੁੱਪੇ ਰਹਿ ਕੇ ਕਣਕ ਝੋਨਾ ਵੱਢਦੇ ਤੇ ਬੀਜਦੇ ਨੇ, ਉਦੋਂ ਕਿਹੜੇ ਏਸੀ ਟਰਾਲੀਆਂ ਹੁੰਦੇ? ਠੀਕ ਹੈ, ਸਰਕਾਰ ਨੇ ਕਿਸਾਨਾਂ ਨੂੰ ਮਿਹਣਾ ਮਾਰ ਦਿੱਤਾ ਹੈਗਾ, ਉਹ ਕਹਿੰਦੇ ਕਿ ਅਸੀਂ ਬੈਠੇ, ਤੁਸੀਂ ਵੀ ਆ ਕੇ ਬੈਠੋ ਨਾ। ਹੁਣ ਠੀਕ ਹੈ ਕਿ ਕਿਹੜੇ ਕਿਸਾਨ ਜਥੇਬੰਦੀਆਂ ਕਿ ਨਹੀਂ ਜਾਂਦੀਆਂ, ਪਰ ਅੱਜ ਜਿਹੜਾ ਸਰਕਾਰ ਨੇ ਸਵਾਲ ਖੜੇ ਕੀਤੇ ਹੈਗੇ ਨਾ, ਉਹਦੇ 'ਚ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਉਣ ਦੀ ਗੱਲ ਕੀਤੀ ਹੈਗੀ ਆ। ਸਰਕਾਰ ਨੇ ਇਸ ਮਸਲੇ ਦੇ ਵਿੱਚ ਕੀ ਕਿਹਾ ਹੈਗਾ ਕਿ ਪੰਜਾਬ ਨੇ ਹਰਿਆਣਾ ਨੂੰ ਪਾਣੀ ਛੱਡਣ ਸੰਬੰਧੀ ਅਦਾਲਤੀ ਹੁਕਮਾਂ ਦੀ ਦਿੱਤੀ ਚੁਣੌਤੀ, ਪ੍ਰਕਿਰਿਆਵਾਂ ਦਾ ਉਲੰਘਣ ਦਾ ਲਗਾਇਆ ਦੋਸ਼। ਪੰਜਾਬ ਸਰਕਾਰ ਵੱਲੋਂ ਸਮੀਖਿਆ ਪਟੀਸ਼ਨ ਦਰਜ, ਹਰਿਆਣਾ ਨੂੰ ਪਾਣੀ ਦੇਣ ਦੇ ਵਿਵਾਦ ਸੰਬੰਧੀ 6 ਮਈ ਦੇ ਫੈਸਲੇ ਦੀ ਸਮੀਖਿਆ ਕਰਨ ਦੀ ਮੰਗ ਕੀਤੀ ਆ। ਪੂਰੀ ਖਬਰ ਸਰਕਾਰ ਕੀ ਕਹਿੰਦੀ ਹੈਗੀ ਆ ਕਿ ਪੰਜਾਬ ਸਰਕਾਰ ਨੇ ਹਰਿਆਣਾ ਨੂੰ ਪਾਣੀ ਛੱਡਣ ਸੰਬੰਧੀ 6 ਮਈ ਦੇ ਹੁਕਮਾਂ ਨੂੰ ਚੁਣੌਤੀ ਦਿੰਦਿਆਂ ਅਦਾਲਤ ਦੇ ਵਿੱਚ ਇੱਕ ਰਿਵਿਊ ਪਟੀਸ਼ਨ ਦਾਇਰ ਕੀਤੀ, ਜਿਸ ਵਿੱਚ ਇਸ ਨੂੰ ਹੁਕਮ ਨੂੰ ਗਲਤ ਅਤੇ ਮਾਨਯੋਗ ਅਦਾਲਤ ਅੱਗੇ ਪੇਸ਼ ਕੀਤੀ ਗਈ ਗੁੰਮਰਾਹ ਕਰਨ ਜਾਣਕਾਰੀ ਤੇ ਆਧਾਰਿਤ ਦੱਸਿਆ ਗਿਆ। ਸਰਕਾਰ ਦੇ ਇੱਕ ਬੁਲਾਰੇ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪਟੀਸ਼ਨ ਵਿੱਚ ਦੱਸਿਆ ਕਿ ਭਾਖੜਾ ਬਿਆਸ ਪ੍ਰਬੰਧਨ ਬੋਰਡ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੇ ਇਸ਼ਾਰੇ ਉੱਤੇ ਪੰਜਾਬ ਦੇ ਪਾਣੀ ਨੂੰ ਗੈਰ ਕਾਨੂੰਨੀ ਤੌਰ ਤੇ ਹਰਿਆਣਾ ਵੱਲ ਭੇਜਣ ਦੀ ਕੋਸ਼ਿਸ਼ ਕਰ ਰਿਹਾ। ਪੰਜਾਬ ਸਰਕਾਰ ਨੇ ਪ੍ਰਕਿਰਿਆ ਸੰਬੰਧੀ ਬੇਨਿਯਮੀਆਂ ਅਤੇ ਤੱਥਾਂ ਦੀ ਗਲਤ ਪੇਸ਼ਕਾਰੀ ਤੇ ਗੰਭੀਰ ਚਿੰਤਾਵਾਂ ਜ਼ਾਹਰ ਕੀਤੀਆਂ, ਜੋ ਇਸ ਵਿਵਾਦਿਤ ਹੁਕਮ ਜਾਰੀ ਕਰਨ ਦਾ ਕਾਰਨ ਬਣੀਆਂ ਨੇ। ਸਰਕਾਰ ਨੇ ਸਪਸ਼ਟ ਕੀਤਾ ਕਿ 2 ਮਈ ਦੀ ਮੀਟਿੰਗ ਨੂੰ ਰਸਮੀ ਤੌਰ ਤੇ ਫੈਸਲਾ ਲੈਣ ਵਾਲੇ ਮੰਚ ਵਜੋਂ ਗਲਤ ਢੰਗ ਨਾਲ ਪੇਸ਼ ਕਰਕੇ ਅਦਾਲਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪੰਜਾਬ ਸਰਕਾਰ ਨੇ ਇਹ ਵੀ ਦੱਸਿਆ ਕਿ ਸੂਬੇ ਦੇ ਅਧਿਕਾਰੀਆਂ ਨੂੰ ਮੀਟਿੰਗ ਸੰਬੰਧੀ ਕੋਈ ਵੀ ਰਸਮੀ ਮਿੰਟ ਪ੍ਰਦਾਨ ਨਹੀਂ ਕੀਤਾ ਗਿਆ, ਸਿਰਫ ਇੱਕ ਪ੍ਰੈਸ ਨੋਟ ਭੇਜਿਆ ਗਿਆ, ਜਿਸ ਨੂੰ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਦਾ ਅਧਿਕਾਰਿਤ ਰਿਕਾਰਡ ਨਹੀਂ ਮੰਨਿਆ ਜਾ ਸਕਦਾ। ਸੂਬਾ ਸਰਕਾਰ ਨੇ ਸਵਾਲ ਕੀਤਾ ਕਿ ਜਦੋਂ ਪਹਿਲਾਂ ਕੋਈ ਰਸਮੀ ਫੈਸਲਾ ਨਹੀਂ ਲਿਆ ਗਿਆ ਸੀ ਤਾਂ ਹੁਕਮ ਕਿਵੇਂ ਲਾਗੂ ਕੀਤੇ ਜਾ ਸਕਦੇ ਨੇ। ਸੂਬਾ ਸਰਕਾਰ ਨੇ ਕਿਹਾ ਕਿ ਭਾਖੜਾ ਬਿਆਸ ਪ੍ਰਬੰਧਨ ਬੋਰਡ ਨੇ ਲੋੜੀਂਦੀ ਕਾਨੂੰਨੀ ਪ੍ਰਕਿਰਿਆ ਪੂਰੀ ਤਰ੍ਹਾਂ ਬਿਨਾਂ ਹਰਿਆਣਾ ਨੂੰ ਪਾਣੀ ਛੱਡਣ ਦੀ ਕੋਸ਼ਿਸ਼ ਕਰਕੇ ਆਪਣੇ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ। ਪੰਜਾਬ ਸਰਕਾਰ ਨੇ ਇਸ ਗੱਲ ਨੂੰ ਉਜਾਗਰ ਕੀਤਾ ਕਿ ਕੇਂਦਰ ਸਰਕਾਰ ਵੀ ਅਦਾਲਤ ਦੇ ਨਿਰਦੇਸ਼ਾਂ ਉੱਤੇ 2 ਮਈ ਦੀ ਮੀਟਿੰਗ ਦੇ ਅਧਿਕਾਰਿਤ ਮਿੰਟ ਪੇਸ਼ ਕਰਨ ਵਿੱਚ ਅਸਫਲ ਰਹੀ ਹੈ। ਇਸ ਦੀ ਬਜਾਏ ਉਹਨਾਂ ਨੇ ਸਿਰਫ ਡਿਸਕਸ਼ਨ ਰਿਕਾਰਡ ਪੇਸ਼ ਕੀਤਾ। ਪੰਜਾਬ ਵੱਲੋਂ ਦਾਇਰ ਕੀਤੀ ਗਈ ਸਮੀਖਿਆ ਪਟੀਸ਼ਨ ਵਿੱਚ 6 ਮਈ 2025 ਦੇ ਅਦਾਲਤੀ ਹੁਕਮਾਂ, ਜਿਸ ਵਿੱਚ 2 ਮਈ 2025 ਦੀ ਮੀਟਿੰਗ ਦੌਰਾਨ ਲਏ ਗਏ ਫੈਸਲਿਆਂ ਦੀ ਪਾਲਣਾ ਦਾ ਨਿਰਦੇਸ਼ ਦਿੱਤਾ ਗਿਆ ਸੀ ਅਤੇ ਮੁੜ ਵਿਚਾਰ ਕਰਨ ਦੀ ਮੰਗ ਕੀਤੀ ਸੀ। ਪੰਜਾਬ ਸਰਕਾਰ ਨੇ ਤਰਕ ਦਿੱਤਾ ਕਿ ਉਕਤ ਹੁਕਮ ਗੈਰ ਕਾਨੂੰਨੀ ਨੇ, ਕਿਉਂਕਿ ਅਦਾਲਤ ਨੂੰ ਗੁੰਮਰਾਹ ਕੀਤਾ ਗਿਆ ਸੀ ਤੇ ਕੇਂਦਰੀ ਗ੍ਰਹਿ ਸਕੱਤਰ ਦੀ ਪ੍ਰਧਾਨਗੀ ਹੇਠ ਮੀਟਿੰਗ 1974 ਰੂਲ ਦੇ ਨਿਯਮ 7 ਅਧੀਨ ਕੀਤੀ ਗਈ ਸੀ, ਜਿਸ ਲਈ ਚੇਅਰਮੈਨ ਵੱਲੋਂ ਹਵਾਲਾ ਦੇਣ ਦੀ ਲੋੜ ਹੁੰਦੀ ਹੈ। ਹਾਲਾਂਕਿ ਮਾਨਯੋਗ ਅਦਾਲਤ ਨੂੰ ਇਹ ਨਹੀਂ ਦੱਸਿਆ ਗਿਆ ਕਿ ਉਕਤ ਮੀਟਿੰਗ ਵਾਧੂ ਪਾਣੀ ਵੰਡ ਦੇ ਵਿਵਾਦ ਸੰਬੰਧੀ ਸਿਰਫ ਇੱਕ ਗੈਰ ਰਸਮੀ ਮੀਟਿੰਗ ਸੀ। ਪਟੀਸ਼ਨ ਵਿੱਚ ਅੱਗੇ ਕਿਹਾ ਗਿਆ ਕਿ 2 ਮਈ 2025 ਦੀ ਮੀਟਿੰਗ ਸੰਬੰਧੀ ਕੋਈ ਰਸਮੀ ਮਿੰਟ ਕਦੇ ਵੀ ਦਰਜ ਨਹੀਂ ਕੀਤੇ ਗਏ। ਅਦਾਲਤ ਦੇ ਸਾਹਮਣੇ ਸਿਰਫ ਇੱਕ ਪ੍ਰੈਸ ਨੋਟ ਪੇਸ਼ ਕੀਤਾ ਗਿਆ।
ਜਿਸ ਨੇ ਗੁੰਮਰਾਹ ਕਰਨ ਜਾਣਕਾਰੀ ਪੇਸ਼ ਕੀਤੀ ਹੈ ਤੇ ਜਿਸ ਦੇ ਚੱਲਦਿਆਂ ਅਦਾਲਤ ਵੱਲੋਂ ਹੁਕਮ ਜਾਰੀ ਕੀਤਾ ਗਿਆ ਸੀ। ਇਹ ਵੀ ਕਿਹਾ ਗਿਆ ਕਿ 6 ਮਈ 2025 ਦੇ ਅਦਾਲਤੀ ਹੁਕਮ ਦੀ ਪਾਲਣਾ ਲਈ ਪੰਜਾਬ ਸਰਕਾਰ ਨੇ 8 ਮਈ 2025 ਨੂੰ ਈਮੇਲ ਰਾਹੀਂ ਮੀਟਿੰਗ ਦੇ ਮਿੰਟ ਮੰਗੇ ਸਨ। ਹਾਲਾਂਕਿ ਜਵਾਬ ਵਿੱਚ ਸਿਰਫ ਇੱਕ ਪ੍ਰੈਸ ਨੋਟ ਦਿੱਤਾ ਗਿਆ ਹੈ, ਜਿਸ ਵਿੱਚ ਪੁਸ਼ਟੀ ਕੀਤੀ ਗਈ ਸੀ ਕਿ ਕੋਈ ਰਸਮੀ ਮਿੰਟ ਦਰਜ ਨਹੀਂ ਕੀਤੇ ਗਏ ਸਨ। ਇੱਕ ਤੱਥ ਜਿਸ ਨੂੰ 8 ਮਈ 2025 ਨੂੰ ਗ੍ਰਾਮ ਪੰਚਾਇਤ ਵੱਲੋਂ ਦਾਇਰ ਕੀਤੀ ਗਈ ਕੰਟੈਂਪਟ ਐਪਲੀਕੇਸ਼ਨ ਵਜੋਂ ਸੁਣਵਾਈ ਦੌਰਾਨ ਸਵੀਕਾਰ ਕੀਤਾ ਗਿਆ ਸੀ। ਇਹ ਵੀ ਦੱਸਿਆ ਗਿਆ ਕਿ ਭਾਖੜਾ ਬਿਆਸ ਪ੍ਰਬੰਧਨ ਬੋਰਡ ਨੇ ਵੀ 2 ਮਈ 2025 ਦੇ ਫੈਸਲੇ ਲਈ ਕਾਪੀ ਦੀ ਮੰਗ ਕੀਤੀ ਸੀ, ਪਰ ਅਜਿਹਾ ਕੋਈ ਦਸਤਾਵੇਜ਼ ਪ੍ਰਦਾਨ ਨਹੀਂ ਕੀਤਾ ਗਿਆ। ਉਚਿਤ ਅਧਿਕਾਰ ਨਾ ਹੋਣ ਦੇ ਬਾਵਜੂਦ ਬੋਰਡ ਨੇ ਕਾਨੂੰਨੀ ਅਧਿਕਾਰ ਤੋਂ ਬਿਨਾਂ ਹਰਿਆਣਾ ਰਾਜ ਨੂੰ ਪਾਣੀ ਛੱਡਣਾ ਜਾਰੀ ਰੱਖਿਆ। ਮਾਨਯੋਗ ਅਦਾਲਤ ਨੇ ਭਾਰਤ ਸੰਘ ਦੇ ਵਕੀਲ ਨੂੰ 2 ਮਈ 2025 ਦੀ ਮੀਟਿੰਗ ਦੇ ਮਿੰਟ ਪੇਸ਼ ਕਰਨ ਅਤੇ ਅਦਾਲਤ ਨੂੰ ਨਿਯਮ 7 ਤਹਿਤ ਅਜਿਹੇ ਹਵਾਲਿਆਂ ਉੱਤੇ ਫੈਸਲਾ ਲੈਣ ਲਈ ਵੀ ਅਧਿਕਾਰਿਤ ਸਮਰੱਥ ਅਥਾਰਟੀ ਬਾਰੇ ਜਾਣੂ ਕਰਵਾਉਣ ਦਾ ਨਿਰਦੇਸ਼ ਦਿੱਤਾ। ਇਸ ਦੇ ਜਵਾਬ ਵਿੱਚ ਭਾਰਤੀ ਸੰਘ ਮੀਟਿੰਗ ਦੇ ਮਿੰਟ ਪੇਸ਼ ਨਹੀਂ ਕਰ ਸਕੇ। ਇਸ ਦੀ ਬਜਾਏ ਉਹਨਾਂ ਨੇ ਡਿਸਕਸ਼ਨ ਰਿਕਾਰਡ ਪੇਸ਼ ਕੀਤਾ। ਉਹਨਾਂ ਇਹ ਵੀ ਦੱਸਿਆ ਕਿ ਨਿਯਮ 7 ਤਹਿਤ ਸਕੱਤਰ ਬਿਜਲੀ ਸਮਰੱਥ ਅਥਾਰਟੀ ਹੈ। ਇਸ ਤਰ੍ਹਾਂ ਸਮਰੱਥ ਅਥਾਰਟੀ ਵੱਲੋਂ ਕੋਈ ਵੀ ਲਾਗੂ ਕਰਨ ਯੋਗ ਫੈਸਲਾ ਜਾਰੀ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਹਰਿਆਣਾ ਨੇ 29 ਅਪ੍ਰੈਲ 2025 ਨੂੰ ਭਾਖੜਾ ਬਿਆਸ ਪ੍ਰਬੰਧਨ ਬੋਰਡ ਨੂੰ ਬੇਨਤੀ ਕੀਤੀ ਸੀ ਕਿ ਉਹ ਨਿਯਮ 7 ਤਹਿਤ ਮਾਮਲੇ ਨੂੰ ਸਮਰੱਥ ਅਥਾਰਟੀ ਕੋਲ ਭੇਜਣ ਤੇ ਇਹ ਬੇਨਤੀ ਭਾਖੜਾ ਬਿਆਸ ਪ੍ਰਬੰਧਨ ਬੋਰਡ ਚੇਅਰਮੈਨ ਵੱਲੋਂ ਸਮਰੱਥ ਅਥਾਰਟੀ ਨੂੰ ਭੇਜ ਦਿੱਤੀ ਗਈ ਸੀ। ਸਮਰੱਥ ਅਥਾਰਟੀ ਵੱਲੋਂ ਕੋਈ ਫੈਸਲਾ ਨਹੀਂ ਦਿੱਤਾ ਗਿਆ ਅਤੇ ਹਰਿਆਣਾ ਨੂੰ ਗੈਰ ਕਾਨੂੰਨੀ ਤੌਰ ਤੇ ਮਦਦ ਕਰਨ ਲਈ ਅਥਾਰਟੀ ਦੇ ਫੈਸਲੇ ਦੀ ਉਡੀਕ ਕੀਤੇ ਬਿਨਾਂ ਭਾਖੜਾ ਬਿਆਸ ਬੋਰਡ ਵੱਲੋਂ ਖੁਦ ਹੀ 3 ਮਈ 2025 ਨੂੰ ਇੱਕ ਫੈਸਲਾ ਲਿਆ ਗਿਆ। ਪੰਜਾਬ ਸਰਕਾਰ ਵੱਲੋਂ ਅਦਾਲਤ ਨੂੰ ਇਹਨਾਂ ਗੰਭੀਰ ਪ੍ਰਕਿਰਿਆਤਮਕ ਉਲੰਘਣਾਵਾਂ ਅਤੇ ਗਲਤ ਪੇਸ਼ਕਾਰੀ ਦੇ ਮੱਦੇਨਜ਼ਰ ਆਪਣੇ ਹੁਕਮਾਂ ਦੀ ਸਮੀਖਿਆ ਕਰਨ ਦੀ ਮੰਗ ਕੀਤੀ। ਹੁਣ ਲੜਾਈ ਇਹ ਕਾਫੀ ਵੱਧ ਚੁੱਕੀ ਹੈ। ਹਾਲਾਂਕਿ ਬੈਠ ਕੇ ਮਸਲਾ ਹੱਲ ਹੋ ਸਕਦਾ ਸੀ, ਲੇਕਿਨ ਜਿਵੇਂ ਬੀਜੇਪੀ ਨੇ ਮਸਲਾ ਪੋਲੀਟੀਕਲ ਬਣਾਉਣ ਦੀ ਕੋਸ਼ਿਸ਼ ਕੀਤੀ, ਫਿਰ aam aadmi party ਨੇ ਵੀ ਕੀਤੀ। ਹਾਲਾਂਕਿ ਐਕਸੀਅਨ ਲੈਵਲ ਦਾ ਮਸਲਾ ਸਕੱਤਰ ਰੈਂਕ ਤੱਕ ਪੁੱਜਾ, ਸਕੱਤਰ ਰੈਂਕ ਦਾ ਮਸਲਾ ਮੁੱਖ ਮੰਤਰੀ ਤੱਕ ਪੁੱਜਾ ਤੇ ਫਿਰ ਹਾਈ ਕੋਰਟ ਪਹੁੰਚ ਗਿਆ। ਲਾਜ਼ਮੀ ਤੌਰ ਤੇ ਕੇਸ ਸੁਪਰੀਮ ਕੋਰਟ ਦੇ ਵਿੱਚ ਵੀ ਜਾਵੇਗਾ। ਕਿਤੇ ਨਾ ਕਿਤੇ ਦੋਨਾਂ ਸਰਕਾਰਾਂ ਦੀ ਲਾਪਰਵਾਹੀ ਜਾਂ ਆਪਸੀ ਤਾਲਮੇਲ ਦੀ ਕਮੀ ਹੋਣ ਕਰਕੇ, ਹਾਲਾਂਕਿ ਇੱਕ ਸੂਬੇ ਨਾਲ ਦੂਜੇ ਸੂਬੇ ਦੇ ਨਾਲ ਜਿਹੜੇ ਮੇਲ ਮਿਲਾਪ ਹੁੰਦੇ ਰਹਿੰਦੇ ਨੇ, ਪਰ ਕੋਈ ਨਾ ਕੋਈ ਇਸੇ ਦੇ ਪੋਲੀਟੀਕਲ ਜੱਸ ਖੱਟਣਾ ਚਾਹੁੰਦਾ ਸੀ। ਉਹ ਪੰਜਾਬ ਫਿਰ ਮੈਨੂੰ ਲੱਗਦਾ ਕਿ ਅਗਲੇ 10-20 ਸਾਲਾਂ ਤੱਕ ਇਹ ਇਸ ਕੇਸ ਨੂੰ ਲੈ ਕੇ ਲਿਟੀਗੇਸ਼ਨ ਦੇ ਵਿੱਚ ਭੜਕਦਾ ਰਹੇਗਾ। ਔਰ ਕਿਉਂਕਿ ਬੀਜੇਪੀ ਇਸ ਸਮੇਂ ਹਰਿਆਣੇ ਦੇ ਵਿੱਚ ਵੀ ਆ, ਰਾਜਸਥਾਨ ਦੇ ਵਿੱਚ ਵੀ ਆ, ਦਿੱਲੀ ਦੇ ਵਿੱਚ ਵੀ ਆ, ਸੈਂਟਰ ਦੇ ਵਿੱਚ ਵੀ ਆ, ਤੇ ਉਹ ਪੰਜਾਬ ਦੇ ਧੌਣ ਤੇ ਗੋਡਾ ਰੱਖ ਕੇ ਪਾਣੀ ਲੈਣਾ ਚਾਹੁੰਦੇ ਹੈਗੇ। ਹਾਲਾਂਕਿ ਹੋਣਾ ਤੇ ਇਹ ਚਾਹੀਦਾ ਸੀ ਹਰਿਆਣਾ ਸਰਕਾਰ ਨੂੰ ਜਾਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਿ ਜਿੰਨਾ ਪਾਣੀ ਵਰਤਿਆ ਤੁਸੀਂ ਆਪਣੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਕਹਿੰਦੇ ਤੁਹਾਨੂੰ ਸਬਕ ਮਿਲ ਗਿਆ ਹੈਗਾ। ਔਰ ਸਾਡੇ ਕੋਲ ਪਾਣੀ ਜਿੰਨਾ ਪੰਜਾਬ ਕੋਲ ਪਾਣੀ ਰਾਜਸਥਾਨ ਲੈ ਰਿਹਾ, ਹਰਿਆਣਾ ਲੈ ਰਿਹਾ, ਦਿੱਲੀ ਲੈ ਰਿਹਾ, ਓਨਾ ਤੇ ਪੰਜਾਬ ਦੇ ਹੀ ਰਿਹਾ। ਜੇ ਇਸ ਦੇ ਬਾਅਦ ਤੁਸੀਂ ਉੱਪਰੋਂ ਵਾਧੂ ਪਾਣੀ ਮੰਗਦੇ ਹੋ ਤੇ ਪੰਜਾਬ ਦਾ ਰਕਬਾ ਦੇਖੋ, ਰਾਜਸਥਾਨ ਐਡਾ ਵੱਡਾ ਇਰੀਗੇਸ਼ਨ ਸਟੇਟ ਨਹੀਂ, ਖੇਤੀਬਾੜੀ ਤੇ ਨਿਰਧਾਰਤ ਨਹੀਂ ਕਰਦਾ, ਦਿੱਲੀ ਦੇ ਵਿੱਚ ਨਾ ਮਾਤਰ ਆ, ਹਰਿਆਣਾ ਹੀ ਆ। ਪਰ ਜਿੰਨਾ ਪੰਜਾਬ ਦਾ ਰਕਬਾ, ਸਾਡਾ ਤੇ ਰਕਬਾ ਹੀ ਬਹੁਤ ਆ, ਸਾਡਾ ਜਿੰਨਾ ਰਕਬਾ ਹਰਿਆਣੇ ਦਾ ਰਕਬਾ ਨਹੀਂ ਹੈਗਾ, ਤੇ ਸਾਨੂੰ ਪਾਣੀ ਚਾਹੀਦਾ। ਹਾਲਾਂਕਿ ਸਾਡੇ 14 ਲੱਖ ਟਿਊਬਵੈੱਲ ਪਾਣੀ ਅਸੀਂ ਧਰਤੀ ਤੋਂ ਕੱਢ ਕੱਢ ਕੇ ਤੁਹਾਨੂੰ ਦੇ ਦਿੱਤਾ ਹੈਗਾ। ਹੁਣ ਇਰੀਗੇਸ਼ਨ ਦੇ ਵਿੱਚ ਨਹਿਰਾਂ ਵਾਲਾ ਸਿਸਟਮ ਵਧੀਆ ਹੋ ਗਿਆ, ਖਾਲਾਂ ਵਾਲਾ ਹੋ ਗਿਆ, ਪਾਈਪਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ, ਟੇਲਾਂ ਤੱਕ ਪਾਣੀ ਪੁੱਜ ਚੁੱਕਾ। ਅਸੀਂ ਤਾਂ ਇਰੀਗੇਸ਼ਨ ਇਹ ਤੇ ਪਹਿਲਾਂ ਇਹ ਤਾਂ ਹੀ ਕਰਦੇ ਰਹੇ ਨੇ, ਠੀਕ ਹੈ। ਹੁਣ ਇਸ ਸਰਕਾਰ ਨੇ ਕੰਮ ਕੀਤਾ, ਪਿਛਲੀਆਂ ਸਰਕਾਰ ਨੇ ਇਰੀਗੇਸ਼ਨ ਤੇ ਇੰਨਾ ਕੰਮ ਨਹੀਂ ਕੀਤਾ, ਉਹਨਾਂ ਤੇ ਉਹ ਟਿਊਬਵੈੱਲ ਕਨੈਕਸ਼ਨ ਵੰਡੇ, ਉਹ ਪੋਲੀਟੀਕਲ ਇੱਕ ਮੁੱਦਾ ਬਣ ਗਿਆ ਸੀ, ਨਾਲੇ ਹੇਠਾਂ ਪੈਸੇ ਵੀ ਚੱਲਦੇ ਸੀ ਕਨੈਕਸ਼ਨ ਲੈਣ ਦੇ ਤੇ ਨਾਲੇ ਪੋਲੀਟੀਕਲ ਫਾਇਦਾ ਵੀ ਚੱਕਦੀਆਂ ਰਹੀਆਂ ਨਾ। ਹੁਣ ਆਹ ਜਿਹੜਾ ਮਸਲਾ ਉਹ ਸਾਡੇ ਤੇ ਪਹਿਲਾਂ ਹੀ ਜਿਹੜੇ 150 ਦੇ ਜਿਹੜੇ ਬਲਾਕ ਨੇ ਉਹ ਡਾਰਕ ਜ਼ੋਨ ਦੇ ਵਿੱਚ ਆ। ਪੂਰੀ ਦੁਨੀਆ ਕਹਿੰਦੀ ਹੈ ਕਿ 2037, 35 ਜਾਂ 32 ਤੱਕ, 34 ਤੱਕ ਪੰਜਾਬ ਰੇਗਿਸਤਾਨ ਬਣ ਜਾਊਗਾ। ਅਸੀਂ ਆਪਣਾ ਪਾਣੀ ਖਤਮ ਕਰ ਲਿਆ, ਧਰਤੀ ਅਸੀਂ ਨਸ਼ੇੜੀ ਕਰ ਲਈ, ਧਰਤੀ ਸਾਡੀ ਬੰਜਰ ਬਣਦੀ ਜਾ ਰਹੀ ਹੈ, ਤੇ ਅਸੀਂ ਤੁਹਾਨੂੰ ਕਾਹਦਾ ਪਾਣੀ ਦਈਏ? ਜਿੰਨਾ ਪਾਣੀ ਹੈ ਤੁਸੀਂ ਓਨਾ ਵਰਤੋ। ਪਿੱਛੇ ਜੇ ਸਾਊਥ ਅਫਰੀਕਾ 'ਚ ਬਹੁਤ ਵੱਡਾ ਕ੍ਰਾਈਸਿਸ ਆ ਗਿਆ, ਆਪਣੀ ਭਾਰਤੀ ਕ੍ਰਿਕਟ ਟੀਮ ਖੇਡਣ ਗਈ ਸੀ, ਹਰ ਖਿਡਾਰੀ ਦੇ ਕਮਰੇ ਦੇ ਬਾਹਰ ਇੱਕ ਸਾਊਥ ਅਫਰੀਕਨ ਖੜਾ ਹੋ ਗਿਆ ਸੀ ਕਿ ਤੁਹਾਨੂੰ 1 ਮਿੰਟ ਜਾਂ 2 ਮਿੰਟ ਦਿੱਤੇ ਹੈਗੇ, ਨਹਾ ਲਓਗੇ ਤੇ ਚੰਗੀ ਗੱਲ ਹੈ, ਨਹੀਂ ਤੇ ਪਿੱਛੋਂ ਪਾਣੀ ਬੰਦ ਕਰ ਦੇਣਾ। ਪਾਣੀ ਦੀ ਵੈਲਿਊ ਨਾ, ਤੇ ਜੇ ਹਰਿਆਣੇ ਨੇ ਪਾਣੀ ਦੀ ਵੈਲਿਊ ਨਹੀਂ ਸਮਝੀ ਤੇ ਸਾਡੇ ਸਿਰ ਤੇ ਨਾ ਨਾ ਦੋਸ਼ ਮੜ੍ਹੀ ਜਾਣ। ਇਸ ਕਰਕੇ ਪੰਜਾਬ ਸਰਕਾਰ ਦਾ ਸਟੈਂਡ, ਜਾ ਕੇ ਮੁੱਖ ਮੰਤਰੀ ਵੱਲੋਂ ਡੇਰੇ ਲਾਉਣੇ, ਉੱਥੇ ਜਾ ਕੇ ਬੈਠਣਾ, ਹਾਲਾਂਕਿ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ ਮਿਹਣਾ ਵੀ ਮਾਰਿਆ, ਸ਼ਾਇਦ ਅੱਜ ਰਾਜੇਵਾਲ ਸਾਹਿਬ ਗਏ ਕਿ ਨਹੀਂ ਗਏ ਹੈਗੇ। ਹਾਲਾਂਕਿ ਪੰਜਾਬ ਸਰਕਾਰ, ਮੁੱਖ ਮੰਤਰੀ bhagwant mann ਤੇ ਕਿਸਾਨਾਂ ਦੀ ਵਿਗੜੀ ਹੋਈ ਆ, ਕਿਉਂਕਿ ਕਿਸਾਨ ਪੰਜਾਬ ਸਰਕਾਰ ਤੇ ਭਰੋਸਾ ਨਹੀਂ ਕਰਦੇ ਹੈਗੇ ਵੀ ਬੁਲਾਉਂਦੇ ਸਾਨੂੰ ਮੀਟਿੰਗ ਰਾਹ 'ਚ ਫੜ ਲੈਂਦੇ ਹੈਗੇ ਨੇ। ਹੁਣ ਮੁੱਖ ਮੰਤਰੀ bhagwant mann ਨੇ ਚਾਰੇ ਫਰੰਟਾਂ ਤੇ ਲੜਾਈ ਖੋਲ੍ਹੀ ਹੋਈ ਆ, ਬੀਜੇਪੀ ਦੇ ਨਾਲ ਵੀ, ਸੈਂਟਰ ਦੇ ਨਾਲ ਵੀ, ਕਿਸਾਨਾਂ ਦੇ ਨਾਲ ਵੀ ਨਾ, ਇੰਨੇ ਉਹਨਾਂ ਨੇ ਫਰੰਟ ਖੋਲ੍ਹੇ ਹੋਏ ਨੇ। ਹਾਲਾਂਕਿ ਉਹਨਾਂ ਦਾ ਨੁਕਸਾਨ ਵੀ ਹੋ ਸਕਦਾ ਸਿਆਸੀ ਤੌਰ ਤੇ, ਪਰ ਗੱਲ ਇਹ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦਾ ਪਾਣੀ ਤਾਂ ਬਚਾਉਣਾ ਹੀ ਪਊਗਾ ਨਾ। ਇਸ ਕਰਕੇ ਕਈ ਜਿਹੜੇ ਫੈਸਲੇ ਨੇ ਤੁਹਾਨੂੰ ਪੋਲੀਟੀਕਲ ਰਿਸਕ ਲੈਂਦਿਆਂ ਲੈਣੇ ਪੈਂਦੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਆ, ਉਦੋਂ ਵੀ ਪੰਜਾਬ ਸਰਕਾਰ ਕੋਲ ਕੋਈ ਚਾਰਾ ਨਹੀਂ ਸੀ, 3 ਦਿਨ ਦਾ ਸਮਾਂ ਬਚਿਆ ਏ। ਉਦੋਂ ਜਿਹੜੇ ਨੇ ਬੜੇ ਕਾਬਲ ਆਫੀਸਰ ਸੀ, ਅੱਜ ਕੱਲ੍ਹ ਦੇ ਤੇ ਕਈਆਂ ਅਫਸਰਾਂ ਦੇ ਤੇ ਉਹ ਨਿੱਜੀ ਮਫਾਦ ਹੋ ਸਕਦੇ ਨੇ, ਪਰ ਉਦੋਂ ਪੰਜਾਬ ਦੇ KR Lakhanpal ਸਾਹਿਬ ਚੀਫ ਸੈਕਟਰੀ ਨੇ, ਉਹਨਾਂ ਨੇ ਕੱਢਿਆ ਸੀ ਕਿ ਸਾਨੂੰ ਇਹ ਵਾਲਾ ਹੀ ਕਰ ਦਿੰਦੇ ਆ, ਬਿੱਲ ਲੈ ਆਉਂਦੇ ਨੇ, ਜਿਹੜੇ ਸਮਝੌਤੇ ਸਾਰੇ ਵਾਟਰ ਐਗਰੀਮੈਂਟ ਆ ਉਹ ਰੱਦ ਕਰ ਦਿੰਦੇ ਨੇ। ਹਾਲਾਂਕਿ ਉਹਦੇ 'ਚ ਇਹ ਵੀ ਸੈਕਸ਼ਨ ਇੱਕ 25 I think, ਉਹ ਵੀ ਅਗਰ ਅਬੋਲਿਸ਼ ਕਰ ਦਿੰਦੇ ਹੈਗੇ ਤੇ ਫਿਰ ਜਿਹੜਾ ਹੁਣ ਹਰਿਆਣਾ ਰਾਜਸਥਾਨ ਉਹ ਵੀ ਪਾਣੀ ਨਹੀਂ ਸੀ ਜਾਣਾ। ਫਿਰ ਸਾਨੂੰ ਹਰਿਆਣੇ ਨੇ ਵੀ ਪੈਸੇ ਦੇਣੇ ਸੀ, ਦਿੱਲੀ ਨੇ ਵੀ ਪੈਸੇ ਦੇਣੇ ਸੀ, ਰਾਜਸਥਾਨ ਨੇ ਵੀ ਪੈਸੇ ਦੇਣੇ ਸੀ। ਲੇਕਿਨ ਇਸ ਦੇ ਬਾਵਜੂਦ ਉਹਨਾਂ ਨੇ ਵਾਟਰ ਐਗਰੀਮੈਂਟ ਸਾਰੇ ਰੱਦ ਕਰ ਦਿੱਤੇ ਸੀ। ਤੇ ਉਸ ਸਮੇਂ ਰੌਲਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਕੁਰਸੀ ਸੋਨੀਆ ਗਾਂਧੀ ਖੋਹ ਸਕਦੀ ਨੇ।
6 ਮਹੀਨੇ ਤੱਕ ਕਹਿੰਦੇ ਨਾ ਡਾਕਟਰ ਮਨਮੋਹਨ ਸਿੰਘ ਮਿਲੇ ਸੀ ਉਹਨੂੰ ਤੇ ਨਾ ਸੋਨੀਆ ਗਾਂਧੀ ਮਿਲੇ ਸੀ। ਉਦੋਂ ਉਹ ਵੀ ਕੈਪਟਨ ਅਮਰਿੰਦਰ ਸਿੰਘ ਵੱਡੀ, ਉਦੋਂ KR Lakhanpal ਸੀ। ਹੁਣ ਜਿਹੜੇ ਪੰਜਾਬ ਦੇ ਅਫਸਰ ਜਾਂ ਇਰੀਗੇਸ਼ਨ ਵਾਲੇ ਨੇ, ਉਹਨਾਂ ਨੇ ਇਸ ਮਾਮਲੇ ਨੂੰ ਬਹੁਤ ਵੱਡਾ ਬਣਾ ਦਿੱਤਾ ਹੈਗਾ, ਕਿਉਂਕਿ ਪੋਲੀਟੀਕਲ ਖਬਰਾਂ ਬਣਾਉਣ ਦੇ ਚੱਕਰ ਵਿੱਚ ਕਈ ਵਾਰ ਖੇਡ ਵਿਗੜ ਜਾਂਦੀ ਹੈਗੀ ਆ। ਬੀਜੇਪੀ ਆਪਣੀ ਸਿਆਸਤ ਕਰਨਾ ਚਾਹੁੰਦੀ ਸੀ, ਪੰਜਾਬ ਆਪਣੀ ਸਿਆਸਤ ਕਰ ਗਿਆ ਹੈਗਾ, ਪਰ ਕਿਸੇ ਵੇਲੇ ਜਿਹੜੇ ਨੇ ਨੁਕਸਾਨ ਵੱਡੇ ਹੋ ਜਾਂਦੇ ਨੇ। ਜਦੋਂ ਤੁਸੀਂ ਪਾਣੀਆਂ ਦੇ ਮਸੀਹੇ ਜਾਂ ਪਾਣੀਆਂ ਦੇ ਰਾਖੇ ਜਾਂ ਪਾਣੀਆਂ ਦੇ ਨਾਇਕ ਬਣਨ ਦੀ ਕੋਸ਼ਿਸ਼ ਕਰਦੇ ਆ ਤੇ ਕਈ ਵਾਰ ਪੋਲੀਟੀਕਲ ਤੌਰ ਤੇ ਨੁਕਸਾਨ ਵੀ ਹੋ ਜਾਂਦਾ ਹੈਗਾ। ਪਰ ਹੁਣ ਚਾਹੇ ਉਹ ਹਰਜੋਤ ਸਿੰਘ ਬੈਂਸ ਹੋਣ, ਕਿਉਂਕਿ ਉਹਨਾਂ ਦਾ ਹਲਕਾ ਉਹ ਅਨੰਦਪੁਰ ਸਾਹਿਬ ਆ, ਨੰਗਲ ਡੈਮ ਉੱਥੇ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਹੀ ਐਕਸ਼ਨ ਕਰਨਾ ਪੈਂਦਾ। ਉਹਨਾਂ ਦੇ ਵਰਕਰਾਂ ਨੇ ਚੇਅਰਮੈਨ ਨੂੰ ਘੇਰ ਲਿਆ, ਉਹਨਾਂ ਨੂੰ ਜਿਹੜਾ ਅਰੈਸਟ ਸੀ ਅੰਦਰ ਵੀ ਕਰ ਦਿੱਤਾ ਗਾ, ਪੁਲਿਸ ਵੀ ਆਈ, ਲੈ ਕੇ ਗਈ, ਛਡਾਇਆ। ਇੱਕ ਬੰਦਾ BBMB ਦਾ ਪਾਣੀ ਛੱਡਣ ਲੱਗਾ, ਪੁਲਿਸ ਨੇ ਉਹਨੂੰ ਫੜ ਲਿਆ। ਕਿਉਂ ਉੱਥੇ ਆ ਹਰਜੋਤ ਸਿੰਘ ਬੈਂਸ ਉਸ ਏਰੀਏ ਦੇ MLA ਨੇ, ਮੰਤਰੀ ਨੇ, ਉਹਨਾਂ ਨੂੰ ਤੇ ਐਕਸ਼ਨ ਕਰਨਾ ਪੈਣਾ ਹੈਗਾ। ਹਾਲਾਂਕਿ ਕੰਟੈਂਪਟ ਵੀ ਬਣਦੀ ਸੀ, DGP ਤੇ ਚੀਫ ਸੈਕਟਰੀ ਤੇ ਹਾਈ ਕੋਰਟ ਨੇ ਕਿਹਾ ਕਿ ਕਿਉਂ ਨਾ ਤੁਹਾਡੇ ਕੰਟੈਂਪਟ ਬਣਾਈ ਜਾਵੇ। ਉਹ ਹਾਲੇ ਪ੍ਰੋਸੀਡਿੰਗ ਚੱਲ ਰਹੀ, ਕਾਰਵਾਈ ਚੱਲੀ ਆ, ਪਰ ਮੁੱਖ ਮੰਤਰੀ ਆਪ ਉੱਥੇ ਜਾਂਦੇ ਰਹੇ ਨੇ, ਧਰਨਾ ਵੀ ਉਹਨਾਂ ਦਿੱਤਾ ਹੈਗਾ, ਕਿਉਂਕਿ ਗੱਲ ਪਾਣੀਆਂ ਦੀ ਆ। ਜੇ ਪੰਜਾਬ ਕੋਲ ਵਾਧੂ ਪਾਣੀ ਹੋਵੇ ਤੇ ਪੰਜਾਬ ਤੇ ਹੈ ਹੀ ਵੱਡੇ ਦਿਲ ਵਾਲਾ। ਪੰਜਾਬ ਨੇ ਤੇ ਕਦੀ ਆਪਣੀ ਪਰਵਾਹ ਨਹੀਂ ਕੀਤੀ ਹੈਗੀ, ਹਰ ਮਸਲੇ ਤੇ ਆਪਣੀ ਪਰਵਾਹ ਨਹੀਂ ਕੀਤੀ ਹੈਗੀ। ਤੇ ਜੇ ਸਾਡੇ ਕੋਲ ਪਾਣੀ ਹੈ ਨਹੀਂ, ਤੁਸੀਂ ਜਬਰੀ ਖੋਹ ਰਹੇ ਹੋ, ਧੱਕੇ ਨਾਲ ਖੋਹ ਰਹੇ ਹੋ, ਕਾਨੂੰਨ ਨੂੰ ਗਲਤ ਤੋੜ ਮਰੋੜ ਕੇ ਪਾਣੀ ਲੈਣਾ ਚਾਹੁੰਦੇ ਹੋਗੇ, ਜਿਸ ਕਰਕੇ ਪੰਜਾਬੀ ਜਿਹੜੇ ਉਹ ਨਹੀਂ ਬਰਦਾਸ਼ਤ ਕਰਨਗੇ। ਠੀਕ ਹੈ, ਹੁਣ ਦੇਖਦੇ ਹਾਂ ਕਿ ਹਾਈ ਕੋਰਟ ਦੇ ਵਿੱਚ ਸਰਕਾਰ ਨੇ ਰਿਵਿਊ ਪਟੀਸ਼ਨ ਪਾ ਦਿੱਤੀ ਹੈਗੀ ਆ, ਅਦਾਲਤ ਕੀ ਇੱਥੇ ਫੈਸਲਾ ਲੈਂਦੀ ਹੈਗੀ, ਕੀ ਅਦਾਲਤਾਂ ਪਾਣੀ ਛਡਵਾ ਸਕਦੀਆਂ? ਉਹ ਅਦਾਲਤ ਦਾ ਸ਼ਾਇਦ ਘੇਰਾ ਨਾ ਹੋਵੇ, ਪਰ ਇਹ ਹੋ ਸਕਦਾ ਹੈ ਕਿ ਅਦਾਲਤ ਉੱਥੇ ਕਹੇ ਕਿ ਭਾਖੜਾ ਬਿਆਸ ਬੋਰਡ ਦਾ ਚੇਅਰਮੈਨ ਤੇ ਉੱਥੇ ਜਾ ਸਕਦਾ, ਉਹ ਜਿੰਨੇ ਵੀ ਇੱਥੇ ਡੈਮ ਨਹੀਂ ਜਾ ਸਕਦਾ। ਉਹਨੂੰ ਵਾਰ-ਵਾਰ ਰੋਕੋਗੇ ਜਾਂ ਵਾਰ-ਵਾਰ ਉਹਨੂੰ ਨਜ਼ਰਬੰਦ ਕਰੋਗੇ, ਹੋ ਸਕਦਾ ਹੈ ਕਿ ਫਿਰ ਉੱਥੇ ਹਾਈ ਕੋਰਟ ਦੇ ਡਾਇਰੈਕਸ਼ਨਾਂ ਤੇ ਨੰਗਲ ਡੈਮ ਤੇ ਪੈਰਾਮਿਲਟਰੀ ਫੋਰਸ ਲੱਗ ਸਕਦੀ ਹੈਗੀ ਆ। ਪਰ ਹਾਈ ਕੋਰਟ, ਕਿਉਂਕਿ ਜੇ ਪਾਣੀ ਛੱਡਣਾ ਹੁੰਦਾ ਤੇ ਫਿਰ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਤੇ ਕੇਸ SYL ਦਾ ਗਿਆ ਹੀ ਆ। ਪਰ ਸਰਕਾਰ ਪੰਜਾਬ ਕਹਿੰਦਾ ਕਿ SYL ਨਹੀਂ ਨਿਕਲ ਸਕਦੀ, ਕਿਉਂਕਿ ਪੰਜਾਬ ਦੇ ਦਰਿਆਵਾਂ ਦੇ ਖੂਨ ਵਗਿਆ, SYL ਇੱਕ ਵੱਡੀ ਉਹਦੇ ਚ ਸੀ ਮਸਲਾ, ਤੇ ਪੰਜਾਬ ਕੋਲ ਪਾਣੀ ਹੈ ਨਹੀਂ। ਇਸ ਕਰਕੇ ਆਹ ਜਿਹੜੀ ਸਥਿਤੀ ਹੈ ਜਿਹੜੀ ਕਾਫੀ ਜਿਹੜੀ ਹੈ ਇਹ ਜਿਹੜੀ ਵਿਗੜੀ ਹੋਈ ਆ। ਹੁਣ ਦੇਖਦੇ ਹਾਂ ਕਿ ਰਿਵਿਊ ਪਟੀਸ਼ਨ 'ਚ ਕੀ ਬਾਹਰ ਨਿਕਲਦਾ ਹੈਗਾ।